ਦੋਸਤੋ, ਕੱਲ੍ਹ ਪਰਸੋਂ ਮੈਂ ਇਹ ਵੀਡੀਓ ਪਾਈ ਸੀ ਕਹੀ ਦੀ, ਤੇ ਮੈਂ ਤੁਹਾਨੂੰ ਦੱਸੂੰਗਾ ਕਿ ਪਿਛਲੇ 4 ਸਾਲਾਂ ਦੇ ਵਿੱਚ ਆਪਾਂ ਨੇ ਕੋਈ ਲੋਹਾ ਨਹੀਂ ਖਰੀਦਿਆ। ਆਹ 4 ਸਾਲਾਂ ਬਾਅਦ ਸਿਰਫ 400 ਰੁਪਏ ਦੀ ਕਹੀ ਖਰੀਦੀ ਹੈ। ਤੇ ਕਿਸਾਨ ਦਾ ਘਾਟੇ ਦਾ ਸੌਦਾ ਖੇਤੀ ਨਹੀਂ ਹੈਗੀ, ਕਿਸਾਨ ਲਈ ਘਾਟੇ ਦਾ ਸੌਦਾ ਹੈਗਾ ਲੋਹਾ ਤੇ ਮਸ਼ੀਨਰੀ। ਹੁਣ ਮੇਰੀ ਪੂਰੀ ਗੱਲ ਸੁਣਦੇ ਜਾਇਓ ਤੇ ਤੁਸੀਂ ਦੇਖਿਓ ਕਿ ਤੁਹਾਡੀ ਮਿਹਨਤ ਦੀ ਕਮਾਈ ਜਾ ਕਿੱਥੇ ਰਹੀ ਹੈ। ਮੰਨ ਲਓ ਇੱਕ ਔਸਤ ਕਿਸਾਨ 10 ਲੱਖ ਰੁਪਏ ਦਾ ਸਾਲ ਦੇ ਵਿੱਚ ਫਸਲ ਵੇਚਦਾ ਹੈ, ਔਸਤ 10 ਲੱਖ ਰੁਪਏ ਦਾ, ਉਹਦੇ ਵਿੱਚੋਂ 4 ਲੱਖ ਰੁਪਈਆ ਤੇ ਉਹਦੇ ਡੀਜ਼ਲਾਂ, ਰੇਹਾਂ, ਸਪਰੇਆਂ ਦੇ ਖਰਚੇ ਆ ਜਾਂਦੇ ਨੇ। ਤੇ ਜੇ ਉਹ ਥੋੜ੍ਹਾ ਜਿਹਾ ਕੰਜੂਸੀ ਦੇ ਨਾਲ, ਪੁਰਾਣੀ ਮਸ਼ੀਨਰੀ ਦੇ ਨਾਲ ਕੰਮ ਕਰੇ, ਤਾਂ ਉਹਨੂੰ ਸਾਲ ਦਾ 5-6 ਲੱਖ ਰੁਪਈਆ, ਯਾਨੀ ਕਿ 50,000 ਰੁਪਈਆ ਮਹੀਨਾ ਬਚ ਸਕਦਾ, ਜਿਵੇਂ ਇੱਕ ਸਰਕਾਰੀ ਨੌਕਰੀ ਵਾਲਾ ਬੰਦਾ 50,000 ਰੁਪਈਆ ਮਹੀਨਾ ਕਮਾਉਂਦਾ ਹੈ। ਪਰ ਇੱਥੇ ਕਿਸਾਨ ਦੀ ਜੇਬ ਵਿੱਚ ਪੈਸਾ ਪੈਣ ਤੋਂ ਪਹਿਲਾਂ ਉਹ ਕਿੱਥੇ ਚਲਾ ਜਾਂਦਾ? ਵਪਾਰੀਆਂ ਦੇ ਕੋਲ। ਕੋਈ ਰੂਟਾਵੀਟਰ ਵੇਚਣ ਵਾਲੇ ਨੂੰ ਕਹਿ ਤਾ ਵੀ ਲਿਆ ਜੀ, 2 ਲੱਖ ਦਾ ਰੂਟਾਵੀਟਰ ਲੈ ਲਿਆ, 3 ਲੱਖ ਦਾ ਸੁਪਰ ਸੀਡਰ ਲੈ ਲਿਆ। ਜੇ 50 ਪਾਵਰ ਦਾ ਪੁਰਾਣਾ ਟਰੈਕਟਰ ਚੱਲ ਰਿਹਾ ਹੈ ਤੇ 50 ਪਾਵਰ ਦਾ ਪੁਰਾਣਾ ਟਰੈਕਟਰ ਵੇਚ ਕੇ ਫੇਰ 50 ਪਾਵਰ ਦਾ ਟਰੈਕਟਰ 9 ਲੱਖ ਦਾ, 10 ਲੱਖ ਦਾ ਨਵਾਂ ਲੈ ਲਿਆ, ਪੁਰਾਣਾ 2.5-3 ਲੱਖ ਦਾ ਵੇਚਤਾ ਤੇ 7 ਲੱਖ ਰੁਪਈਆ ਉਹਦੇ ਵਿੱਚ ਖਰਾਬ ਕਰਤਾ। ਗੱਲ ਹੈ ਕਿ ਇਹ ਚੀਜ਼ਾਂ ਸਾਡੇ ਦਿਮਾਗ ਦੇ ਵਿੱਚ ਪਾ ਕੌਣ ਗਿਆ? ਕਿਉਂਕਿ ਕਿਸਾਨ ਦੀ ਜੇਬ 'ਚ ਜੇ ਪੈਸਾ ਨਹੀਂ ਛੱਡਾਂਗੇ, ਇਹ ਇੱਕ ਪਾਲਿਸੀ ਬਣਾਈ ਗਈ ਕਿ ਕਿਸਾਨ ਦੀ ਜੇਬ 'ਚ ਪੈਸਾ ਛੱਡਣਾ ਨਹੀਂ। ਉਹਦੇ ਪਿੱਛੇ ਦੋ ਤਿੰਨ ਕਾਰਨ ਨੇ ਜਿਹੜੇ ਭਵਿੱਖ ਦੇ ਵਿੱਚ ਹੋਣੇ ਨੇ। ਕਿਉਂਕਿ ਇੱਕ ਤਾਂ ਜਦੋਂ ਆਪਾਂ ਕਿਸਾਨ ਦੀ ਜੇਬ ਦੇ ਵਿੱਚੋਂ ਪੈਸਾ ਕੱਢ ਲਾਂਗੇ ਤੇ ਉਹਨੂੰ ਮਾਰਕੀਟ ਦੇ ਵਿੱਚ ਖਰਾਬ ਕਰਾ ਦਾਂਗੇ, ਇਹਦੇ ਨਾਲ ਕਿਸਾਨ ਕਦੇ ਵੀ ਆਪਣਾ ਆਲੂ, ਕੋਈ ਸਬਜ਼ੀ, ਆਪਣਾ ਅਨਾਜ ਸਟੋਰ ਨਹੀਂ ਕਰੇਗਾ। ਉਹਦੇ ਤੇ ਕਰਜ਼ਾ ਹੀ ਇੰਨਾ ਜ਼ਿਆਦਾ ਚੜ੍ਹ ਜਾਏਗਾ ਤੇ ਉਹ ਵੱਢਣ ਤੋਂ 5 ਮਿੰਟਾਂ ਬਾਅਦ ਸਿੱਧੀ ਟਰਾਲੀ ਮੰਡੀ ਵੱਲ ਨੂੰ ਭਜਾਊਗਾ ਵੀ ਛੇਤੀ ਮੇਰਾ ਵਿਆਜ ਬੰਦ ਹੋ ਜੇ, ਵੀ ਆੜ੍ਹਤੀ ਦਾ ਵਿਆਜ ਚੱਲਦਾ ਹੈ। ਤੇ ਆੜ੍ਹਤੀ ਕੋਲੋਂ ਫਸਲ ਸੁੱਟ ਕੇ 5 ਮਿੰਟ ਬਾਅਦ ਕਹਿੰਦਾ ਵੀ ਦੁਬਾਰਾ ਮੈਨੂੰ ਬੀਜ ਖਾਦ ਲਈ ਪੈਸੇ ਦੇ ਦੇ, ਮੇਰਾ ਤੇ ਟਾਈਮ ਲੰਘ ਜਾਣਾ, ਮੈਂ ਤੇ ਲੇਟ ਹੋ ਜਾਣਾ, ਮੇਰੀ ਫਸਲ ਖਰਾਬ ਹੋ ਜਾਏਗੀ, ਮੈਂ ਤੇ ਨਵੀਂ ਫਸਲ ਬੀਜਣੀ ਹੈ। ਇਹ ਜਿਹੜੀ ਭੱਜ ਦੌੜ ਵਾਲੀ ਜ਼ਿੰਦਗੀ ਹੈ, ਲਾਮ ਲਸ਼ਕਰ ਇੰਨਾ ਮਸ਼ੀਨਰੀ ਦਾ ਹੈ, ਇਹ ਕੌਣ ਪਾ ਗਿਆ? ਤੁਸੀਂ 90 ਤੋਂ ਬਾਅਦ ਦੇ ਪਿੱਛੇ ਚਲੇ ਜਾਓ, 1990 ਤੋਂ ਪਹਿਲਾਂ ਇਹੀ ਖੇਤੀ ਹੋ ਰਹੀ ਸੀ, ਕਣਕ ਝੋਨਾ ਐਵੇਂ ਹੀ ਹੋ ਰਿਹਾ ਸੀ। ਉਦੋਂ ਆਮ ਕਿਸਾਨ ਕੋਲ ਸਕਾਟ ਟਰੈਕਟਰ, 3600 ਟਰੈਕਟਰ, ਸਵਰਾਜ 735 ਆ, ਤਿੰਨ ਕੁ ਟਰੈਕਟਰ ਹੁੰਦੇ ਸੀ, ਜਾਂ ਮਹਿੰਦਰਾ ਹੁੰਦਾ ਸੀ 275, ਆਹ ਚਾਰ ਕੁ ਛੋਟੇ ਛੋਟੇ ਟਰੈਕਟਰ ਹੁੰਦੇ ਸੀ। ਤੇ ਕਿਸਾਨ ਘਰੇ ਹੀ ਬੀਜ ਰੱਖ ਲੈਂਦਾ ਸੀ, ਘਰੋਂ ਹੀ ਬੀਜ ਪਾ ਲੈਂਦਾ ਸੀ। ਤੇ ਬਈ ਉਦੋਂ ਖੇਤੀ ਕਿੰਨੀ ਸਾਦੀ ਸੀ ਤੇ ਉਦੋਂ ਕਿਸਾਨਾਂ ਦੇ ਸਿਰ ਤੇ ਐਡੀਆਂ ਲਿਮਟਾਂ ਨਹੀਂ ਸੀ ਹੈਗੀਆਂ। ਕਿਸਾਨ 1990 ਤੋਂ ਪਹਿਲਾਂ ਜ਼ਮੀਨਾਂ ਖਰੀਦ ਰਹੇ ਸੀ ਤੇ ਜਿਉਂ ਹੀ ਕਿਸਾਨਾਂ ਨੂੰ ਨਵੀਂ ਮਸ਼ੀਨਰੀ ਦੇ ਚੱਕਰ 'ਚ ਪਾਇਆ ਵੀ ਹਰ ਸਾਲ ਕਦੇ ਤੁਸੀਂ ਸੁਪਰ ਸੀਡਰ ਲੈ ਲਓ, ਕਦੇ ਤੁਸੀਂ ਰੂਟਾਵੀਟਰ ਲੈ ਲਓ, ਕਦੇ ਤੁਸੀਂ ਸਮਾਰਟ ਸੀਡਰ ਲੈ ਲਓ, ਕਦੇ ਤੁਸੀਂ ਅਗਲੇ ਟਾਇਰਾਂ ਤੇ ਵੀ ਉਹ ਗੇਅਰਾਂ ਵਾਲੇ ਲੈ ਲਓ, 4x4, ਵੀ ਅਗਲੇ ਟਾਇਰ ਵੀ ਜ਼ੋਰ ਲਾਉਂਦੇ ਨੇ, ਪਤਾ ਨਹੀਂ ਖੂਹ 'ਚੋਂ ਫਸਲ ਕੱਢਣੀ ਹੈ ਬਾਹਰ, ਹੈ ਨਾ। ਜਦੋਂ ਰੂਸ ਨੇ ਟਰੈਕਟਰ ਬਣਾਏ ਸੀ ਨਾ, ਉਹਨੇ ਪਤਲੇ ਪਤਲੇ ਟਾਇਰਾਂ ਵਾਲੇ ਟਰੈਕਟਰ ਬਣਾਏ ਸੀ ਬਈ ਪੈਲੀ ਨੂੰ ਟਾਈਟ ਨਾ ਕਰਨ, ਪੈਲੀ ਪਾਣੀ ਪੀਣੋਂ ਹਟ ਜਾਏਗੀ। ਅੱਗੇ ਇੱਕ ਟਾਇਰ ਹੁੰਦਾ ਸੀ ਤੇ ਪਿੱਛੇ ਫੁੱਟ ਫੁੱਟ ਵਾਲੇ 12 ਇੰਚ ਦੇ ਟਾਇਰ ਹੁੰਦੇ ਸੀ। ਤੁਸੀਂ DT 14 ਦੇਖੋ, ਸਕਾਟ ਪੁਰਾਣੇ ਦੇਖੋ। ਤੇ ਹੁਣ 1.5-1.5 ਫੁੱਟ ਚੌੜੇ ਟਾਇਰ ਪਿੱਛੇ, 2-2 ਫੁੱਟ, ਤੇ ਫੁੱਟ ਫੁੱਟ ਚੌੜੇ ਟਾਇਰ ਅੱਗੇ। ਤੇ ਉਹ ਜ਼ਮੀਨ ਨੂੰ ਇੰਨਾ ਟਾਈਟ ਕਰਦੇ ਜਾਂਦੇ ਨੇ ਕਿ ਜ਼ਮੀਨਾਂ ਪਾਣੀ ਪੀਣੋਂ ਹਟ ਗਈਆਂ, ਵੀ ਇੱਕ ਵਾਰ ਜੇ ਟਰੈਕਟਰ ਲੰਘ ਜੇ ਉੱਥੇ ਕਣਕ ਨਹੀਂ ਉੱਗਦੀ। ਵੀ ਲੋਕ ਤਾਂ ਮੰਗ ਮੰਗ ਕੇ ਵੱਟਾਂ ਪਾਉਂਦੇ ਨੇ ਕਿਸੇ ਤੋਂ ਵੀ ਇਹ ਤੁਹਾਡੇ ਕੋਲ ਛੋਟਾ ਟਰੈਕਟਰ ਹੈਗਾ, ਅਸੀਂ ਵੱਟਾਂ ਪਾਉਣੀਆਂ ਨੇ, ਸਾਡੇ ਵਾਲਾ ਟਰੈਕਟਰ ਤਾਂ ਕਣਕ ਮਿੱਧ ਦਿੰਦਾ। ਵੀ ਫਿਰ ਤੁਸੀਂ ਲਿਆ ਕਿਉਂ? ਵੀ ਅਗਲੇ ਟਾਇਰਾਂ ਦਾ ਖੇਤੀ ਦੇ ਵਿੱਚ ਕੋਈ ਤੁਕ ਹੀ ਨਹੀਂ ਬਣਦੀ। ਅਗਲੇ ਟਾਇਰਾਂ ਵਾਲਾ ਟਰੈਕਟਰ ਤੇ ਵੱਧ ਤੋਂ ਵੱਧ ਉਹਨੂੰ ਚਾਹੀਦਾ ਜਿਹਨੇ ਅੱਗੇ ਕਰਾਹਾ ਲਾਉਣਾ, ਅੱਗੇ ਕਰਾਹਾ ਲਾਉਣਾ, ਦੋ ਕਰਾਹੇ। ਤੇ ਉਹ ਵੀ ਐਡਾ ਕੋਈ ਕੰਮ ਨਹੀਂ ਹੈਗਾ। ਉਹਦੀ ਥਾਂ ਤੇ ਹੁਣ JCB ਆ ਗਈਆਂ। ਜਿਹਨੇ ਐਡਾ 10 ਲੱਖ ਦਾ ਟਰੈਕਟਰ ਲੈਣਾ, ਉਹ 10 ਲੱਖ ਦੀ ਪੁਰਾਣੀ JCB ਲੈ ਲੂਗਾ, ਜੇ ਉਹਦੇ ਕੋਲ ਮਿੱਟੀ ਦਾ ਕੋਈ ਕੰਮ ਹੈਗਾ। ਮੈਂ ਇਹ ਕਹਿੰਦਾ ਕਿ ਜਿੰਨਾ ਚਿਰ ਕਿਸਾਨ ਲੋਹਾ ਖਰੀਦਣੋਂ ਨਹੀਂ ਹਟਦਾ, ਕਦੇ ਉਹਨੂੰ ਉਹ ਦੇ ਦਿੰਦੇ ਨੇ, ਕਦੇ ਉਹਨੂੰ ਉਹ ਦੇ ਦਿੰਦੇ ਨੇ ਵੀ ਆ ਜਾ, ਤੂੰ ਪਿੱਛੇ ਨਾ ਰਹਿ ਜੀਂ। ਮੈਂ ਜੇ ਖੁਦ ਦੀ ਗੱਲ ਕਰਾਂ, ਮੈਂ ਆਹ ਸਿਰਫ ਕਹੀ ਖਰੀਦੀ ਹੈ 4 ਸਾਲਾਂ ਬਾਅਦ। ਪਹਿਲਾਂ ਵੀ ਮੈਂ ਸਟੀਲ ਦੀ ਕਹੀ ਲਈ ਸੀ ਇੱਕ, ਉਹ ਟੁੱਟੀ ਨਹੀਂ ਅਜੇ, ਪਰ ਐਤਕੀਂ ਇੱਕ ਹੋਰ ਲੈ ਲਈ ਵੀ ਚਲੋ ਕਈ ਵਾਰ ਬੰਦੇ ਦੋ ਵੀ ਲਾਉਣੇ ਪੈ ਜਾਂਦੇ ਨੇ ਸੀਜ਼ਨ 'ਚ, ਵੱਟਾਂ ਦਾ ਕੰਮ ਜ਼ਿਆਦਾ ਹੋ ਜੇ, ਚਲੋ ਦੋ ਤਿੰਨ ਕਹੀਆਂ, ਇੱਕ ਅੱਧੀ ਹੋਰ ਵੀ ਹੋਊਗੀ। ਵੀ ਪੁਰਾਣੀਆਂ ਤਾਂ ਹੁੰਦੀਆਂ ਨੇ, ਪਰ ਆਪਾਂ ਦੋ ਕੁ ਨਵੀਆਂ ਰੱਖ ਲੈਂਦੇ ਹਾਂ ਵੀ ਕਿਤੇ ਸੀਜ਼ਨ ਦੇ ਵਿੱਚ ਟੁੱਟ ਟੁੱਟ ਜਾਏ। ਤੇ ਮੈਂ ਇਹ 4 ਸਾਲਾਂ ਬਾਅਦ ਇੱਕ ਸਿਰਫ 400 ਦੀ ਕਹੀ ਖਰੀਦੀ ਹੈ, ਹੋਰ ਕੋਈ ਚੀਜ਼ ਨਹੀਂ ਖਰੀਦੀ। ਮੇਰੇ ਕੋਲ ਸਿੰਪਲ ਸਾਧਨ ਨੇ, 20-25 ਸਾਲ ਪੁਰਾਣੀਆਂ ਤਵੀਆਂ ਨੇ, 20-25 ਸਾਲ ਪੁਰਾਣੇ ਹੱਲ ਨੇ, ਉਹ ਹੀ 20-25 ਸਾਲ ਪੁਰਾਣਾ ਜੰਦਰਾ ਹੈ, 1991 ਮਾਡਲ ਟਰਾਲੀ ਹੈ, 1999 ਮਾਡਲ ਟਰੈਕਟਰ ਹੈ ਬਈ, ਤੇ ਲਿਮਟਾਂ ਵੀ ਨਹੀਂ ਹੈਗੀਆਂ। ਇਹ ਚੀਜ਼ਾਂ ਕਿਉਂ ਨੇ? ਇਹ ਚੀਜ਼ਾਂ ਤਾਂ ਹੀ ਨੇ ਸਾਡੇ ਕੋਲ ਕਿ ਜੇ ਆਪਾਂ ਬਈ ਇਹਨਾਂ ਚੀਜ਼ਾਂ ਤੋਂ ਬਚੇ ਹੋਏ ਹਾਂ। ਜੇ ਆਪਾਂ ਹੁਣ ਫਜ਼ੂਲ ਹੀ ਹਰ ਸੀਜ਼ਨ ਦੇਖੋ ਦੇਖੀ, ਮੈਂ ਦੇਖਿਆ ਕਈ ਬੰਦੇ ਸਾਡੇ ਇਹੋ ਜਿਹੇ ਨੇ ਜਿਹੜੇ ਬੰਦੇ ਪੁਰਾਣਾ ਟਰੈਕਟਰ ਵੇਚ ਕੇ ਤੇ ਨਵਾਂ ਟਰੈਕਟਰ ਖਿਲਾਰਿਆ ਹੋਇਆ ਘਰ ਲਿਆ ਕੇ 10 ਲੱਖ ਦਾ। ਟਰੈਕਟਰ ਓਡਾ ਹੀ ਹੈ, ਵੱਡਾ ਨਹੀਂ ਹੈ। ਪੁਰਾਣਾ ਜਿਵੇਂ 50 ਪਾਵਰ ਦਾ, 55 ਪਾਵਰ ਦਾ ਵੇਚਿਆ, ਉਹਨੂੰ ਵੇਚ ਕੇ 2.5-3 ਲੱਖ ਦਾ ਨਵਾਂ ਲੈ ਆਂਦਾ ਤੇ ਉਹਨਾਂ ਦੇ ਆਉਣ ਜਾਣ ਲਈ ਘਰ ਕੋਈ ਚੀਜ਼ ਨਹੀਂ ਹੈਗੀ, ਘਰ ਬਹਿਣ ਨੂੰ ਕੋਈ ਕਮਰਾ ਨਹੀਂ ਹੈਗਾ। ਜਦੋਂ ਆਪਾਂ ਇਹਨਾਂ ਚੀਜ਼ਾਂ ਦੀ ਗੱਲ ਕਰਦੇ ਹਾਂ ਨਾ, ਫਿਰ ਲੋਕਾਂ ਨੂੰ ਐਂ ਲੱਗਦਾ ਯਾਰ ਇਹ ਚੀਜ਼ਾਂ ਸਾਡੇ ਵੱਸ ਦੀ ਗੱਲ ਥੋੜ੍ਹੀ ਹੈ, ਇਹ ਚੀਜ਼ਾਂ ਤੇ ਸਾਡੇ ਵਾਸਤੇ ਪਾਪ ਨੇ। ਕੋਈ ਨਿਆਣਿਆਂ ਦੀ ਚੰਗੀ ਪੜ੍ਹਾਈ, ਕੋਈ ਚੰਗਾ ਕਮਰਾ, ਏਸੀ ਨੂੰ ਬਿਮਾਰੀ ਸਮਝ ਲੈਂਦੇ ਨੇ।
ਟਰੈਕਟਰ ਤੇ ਲੱਖ ਰੁਪਈਏ ਦਾ ਲੱਗਾ ਸਟੀਰੀਓ, ਜਦੋਂ ਦਿਮਾਗ ਪਾੜ ਪਾੜ ਕੇ ਰੱਖੀ ਜਾਂਦਾ ਹੈ, ਉਹ ਬਿਮਾਰੀ ਨਹੀਂ ਹੈਗਾ। ਮੱਖੀਆਂ ਮੱਛਰ ਤੋਂ ਬਚਣ ਲਈ ਏਸੀ ਬਿਮਾਰੀ ਸਮਝਿਆ, ਕਿਉਂਕਿ ਜਿਹੜੀ ਚੀਜ਼ ਆਪਾਂ ਲੈਣੀ ਨਾ, ਉਹ ਬਿਮਾਰੀ ਹੁੰਦੀ ਹੈ। ਅਸਲ 'ਚ ਗੱਲ ਇਹ ਹੈ, ਗੱਡੀ ਵੀ ਬਿਮਾਰੀ ਹੈ, ਜੇ ਗੱਡੀ 'ਚ ਜਾਵਾਂਗੇ ਤੇ ਗੋਡੇ ਜੁੜ ਜਾਣਗੇ, ਹੈ ਨਾ? ਵੀ ਜਿਹੜੀ ਚੀਜ਼ ਅਸੀਂ ਲੈਣੀ ਨਹੀਂ, ਜਿਹੜੇ ਰਾਹ ਅਸੀਂ ਜਾਣਾ ਨਹੀਂ। ਇਸ ਕਰਕੇ ਮੈਂ ਕਹਿੰਦਾ ਵੀ ਕਿਸਾਨ ਦੀ ਜੇਬ 'ਚ ਇਸ ਕਰਕੇ ਪੈਸਾ ਨਹੀਂ ਛੱਡਿਆ ਜਾ ਰਿਹਾ ਵੀ ਉਹਨੂੰ ਨਾ ਤਾਂ ਉਹ ਅਨਾਜ ਸਟੋਰ ਕਰ ਸਕੇ। ਤੇ ਭਵਿੱਖ ਦੇ ਵਿੱਚ ਇਹ ਯੋਜਨਾ ਬਣਾਈ ਜਾ ਰਹੀ ਹੈ ਵੀ ਇਹਨਾਂ ਨੂੰ ਜਿਹੜੀ ਚੀਜ਼ ਤੇ ਲੋਨ ਮਿਲਦਾ, ਇਹਨਾਂ ਨੂੰ ਲੋਨ ਦੇ ਦਿਓ, ਜ਼ਮੀਨ ਤੇ ਦੇ ਦਿਓ, ਇਹਨਾਂ ਨੂੰ ਮੱਝਾਂ ਤੇ ਦੇ ਦਿਓ, ਇਹਨਾਂ ਨੂੰ ਖੂਹੀਆਂ ਤੇ ਦੇ ਦਿਓ, ਜਿੱਥੇ ਮਿਲਦਾ ਦੇ ਦਿਓ, ਕਿਉਂਕਿ ਜਦੋਂ ਵਰਲਡ ਆਰਡਰ ਚੇਂਜ ਹੋਣਾ ਨਾ, ਉਦੋਂ ਕਰਜ਼ਿਆਂ ਦੀ ਰਿਕਵਰੀ ਕਰਾਂਗੇ ਤੇ ਜਿਨ੍ਹਾਂ ਨਹੀਂ ਭਰੀਆਂ ਉਹਨਾਂ ਦੀਆਂ ਜ਼ਮੀਨਾਂ ਵਿਕਣਗੀਆਂ। ਕਿਉਂਕਿ ਭਵਿੱਖ ਦੀ ਯੋਜਨਾ ਤੇ ਇਹੀ ਹੈ ਵੀ ਇਹ ਜਿਹੜੀ ਜ਼ਮੀਨ ਹੈ ਨਾ ਸਾਰੀ, ਇਹ ਕਾਰਪੋਰੇਟ ਘਰਾਣਿਆਂ ਨੂੰ ਦੇਣੀ ਹੈ। ਜਿਵੇਂ ਹੁਣ ਅਮਰੀਕਾ ਦੇ ਵਿੱਚ 2,40,000 ਏਕੜ ਜ਼ਮੀਨ ਬਿਲ ਗੇਟਸ ਖਰੀਦੀ ਫਿਰਦਾ, ਕਿਉਂਕਿ ਇੱਕ ਬੰਦੇ ਕੋਲ ਜ਼ਮੀਨ ਜਾਊਗੀ, ਉਹ ਇਕੱਠਾ ਹੀ ਟੈਕਸ ਦੇ ਦੂਗਾ ਤੇ ਉਹਦਾ ਸਾਰਾ ਅਨਾਜ ਭੋਜਨ ਸਾਰਾ ਇਕੱਠਾ ਹੀ ਸਟੋਰ 'ਚ ਜਾਊਗਾ, ਉਹ ਆਪਣਾ ਮਾਰਕਾ ਲਾ ਕੇ ਟੈਕਸ ਦੇ ਕੇ ਵੇਚੂਗਾ। ਕਿਉਂਕਿ ਸਿਸਟਮ ਇਹ ਕਹਿੰਦਾ ਵੀ ਹਰ ਚੀਜ਼ ਪੈਕਟ ਦੇ ਵਿੱਚ ਆਵੇ, ਪੈਕਟ ਦੇ ਵਿੱਚ ਆਵੇ, ਦੁੱਧ ਵੀ ਪੈਕਟ 'ਚ ਆਵੇ, ਆਟਾ ਵੀ ਪੈਕਟ 'ਚ ਆਵੇ, ਸਭ ਕੁਝ ਪੈਕਟ 'ਚ ਆਵੇ। ਜਿਵੇਂ ਪਹਿਲਾਂ ਮਿੱਟੀ ਦਾ ਤੇਲ ਦੁਕਾਨਾਂ ਤੇ ਵਿਕਦਾ ਹੁੰਦਾ ਸੀ, ਤੇ ਜਦੋਂ ਮਿੱਟੀ ਦਾ ਤੇਲ ਬੰਦ ਕਰਾਉਣ ਲਈ ਸਿਲੰਡਰ ਕੱਢੇ, ਹੁਣ ਸਿਲੰਡਰ ਕੋਈ ਦੁਕਾਨ ਤੇ ਵੇਚ ਕੇ ਵਿਖਾਵੇ ਵੀ ਗੈਰ ਕਾਨੂੰਨੀ ਹੈ, ਵੀ ਸਿਲੰਡਰ ਕੋਈ ਦੁਕਾਨ ਤੇ ਨਹੀਂ ਵੇਚ ਸਕਦਾ। ਕੋਈ ਡੀਜ਼ਲ ਪੈਟਰੋਲ ਦੁਕਾਨ ਤੇ ਵੇਚ ਕੇ ਵਿਖਾਏ, ਗੈਰ ਕਾਨੂੰਨੀ ਹੈ। ਆਉਣ ਵਾਲੇ ਟਾਈਮ 'ਚ ਜਦੋਂ ਵਪਾਰੀਆਂ ਦੇ ਹੱਥ ਸਾਰਾ ਕੁਝ ਚਲਾ ਜਾਣਾ ਹੈ, ਉਸ ਤੋਂ ਬਾਅਦ ਦੁੱਧ ਵੀ ਗੈਰ ਕਾਨੂੰਨੀ ਹੋਊਗਾ। ਕੋਈ ਦੋਧੀ ਸ਼ਹਿਰ 'ਚ ਨਹੀਂ, ਜਿਹੜਾ ਕੋਈ ਦੁੱਧ ਪਾਉਂਦਾ ਫੜਿਆ ਗਿਆ, ਉਹਨੂੰ ਅੰਦਰ ਡੱਕਣਗੇ, ਭਾਈ ਤੂੰ ਦੁੱਧ ਕਿਵੇਂ ਵੇਚੀ ਜਾਂਦਾ ਡਰੰਮਾਂ 'ਚ, ਤੇਰੇ ਦੁੱਧ 'ਚ ਤਾਂ ਮਿਲਾਵਟ ਹੈ। ਪੈਕਟਾਂ ਵਾਲੇ 'ਚ ਮਿਲਾਵਟ ਨਹੀਂ ਹੈ ਨਾ। ਪੈਕਟਾਂ ਵਾਲਾ 1.5 ਫੈਟ ਦਾ ਵੀ ਚੰਗਾ ਹੈ, ਕਿਉਂਕਿ ਉਹ ਟੈਕਸ ਵਾਲਾ ਹੈ। ਜਿਹੜਾ ਦੋਧੀ ਦਾ 8 ਫੈਟ ਦਾ, 7 ਫੈਟ ਦਾ, 5 ਫੈਟ ਦਾ, ਉਹ ਵੀ ਕਹਿਣਗੇ ਤੇਰਾ ਦੁੱਧ ਬਿਨਾਂ ਲੇਬਲ ਵਾਲਾ ਹੈ ਤੇ ਕੋਈ ਲੇਬਲ ਨਹੀਂ ਲੱਗਿਆ, ਇਹ ਚੱਲ ਤੂੰ ਡੋਲ੍ਹ ਇਹਨੂੰ ਇੱਥੇ ਹੀ। ਉਵੇਂ ਹੀ ਕਣਕ ਆਟੇ ਦਾ ਹਾਲ ਹੋਣਾ ਹੈ, ਕਿਉਂਕਿ ਸਾਰਾ ਕੁਝ ਤਾਂ ਪਾਇਆ ਜਾ ਰਿਹਾ ਵੀ ਕਿਸਾਨ ਨੂੰ ਐਸੇ ਸ਼ਸ਼ੋਪੰਜ ਦੇ ਵਿੱਚ, ਐਸੀ ਗੇਮ ਦੇ ਵਿੱਚ ਘੁਮਾ ਦਿਓ ਕਿ ਇਹਨੂੰ ਸਮਝ ਹੀ ਕੁਛ ਨਾ ਆਵੇ ਤੂੰ ਕੀਤਾ ਕੀ ਹੈ, ਵੀ ਤੇਰੇ ਤੇ ਕਰਜ਼ਾ ਚੜ੍ਹ ਕਿਵੇਂ ਗਿਆ ਹੈ, ਤੇਰੇ ਪੈਸੇ ਗਏ ਕਿੱਥੇ ਨੇ। ਉਹ ਗਏ ਇਹਨਾਂ ਫਜ਼ੂਲ ਕੰਮਾਂ 'ਚ ਹੀ ਨੇ। ਫਜ਼ੂਲ ਹੀ ਤਿੰਨ ਤਿੰਨ ਫਸਲਾਂ ਬੀਜਾ ਦਿਓ, ਕਦੇ ਝਿੱਜਣ ਬੀਜਾ ਦਿਓ, ਕਦੇ ਮੂੰਗੀ ਬੀਜਾ ਦਿਓ, ਕਦੇ ਉਹ ਬੀਜਾ ਦਿਓ, ਬੀਜ ਕੇ ਫਿਰ ਰੌਲਾ ਪਾਉਂਦੇ ਵਿਕੀ ਨਹੀਂ। ਵੀ ਬੀਜੀ ਕਿਉਂ? ਤੁਹਾਨੂੰ ਪਤਾ ਚੱਲੇ ਇਹਨਾਂ ਦੀ ਮਾਰਕੀਟ ਨਹੀਂ ਹੈਗੀ। ਆਉਣ ਵਾਲੇ ਟਾਈਮ ਦੇ ਵਿੱਚ ਮੈਂ ਤੇ ਕਹਿੰਦਾ ਵੀ ਕੱਲੀ ਕਣਕ ਬੀਜਾਓ, ਕਣਕ ਦਾ ਰੇਟ ਡਬਲ ਕਰ ਦਿਓ, ਝੋਨੇ ਦੇ ਸੀਜ਼ਨ ਜ਼ਮੀਨਾਂ ਵਿਹਲੀਆਂ ਛੱਡ ਦਿਓ। ਜੇ ਕਣਕ ਹੀ ਲੱਖ ਲੱਖ ਰੁਪਏ ਨਿਕਲਣੀ ਸ਼ੁਰੂ ਹੋ ਜੇ ਤੇ ਉਹ ਤਾਂ ਹੋਏਗਾ ਜੇ ਮਸ਼ੀਨਰੀ ਦਾ ਬੋਝ ਘਟੇਗਾ। ਜਦੋਂ ਮਸ਼ੀਨਰੀ ਕਿਸਾਨਾਂ ਤੇ ਇੰਨੀ ਚਾੜ੍ਹ ਦਿੱਤੀ ਗਈ ਏ, ਕਿਸਾਨ ਕਹਿੰਦਾ ਮੈਂ ਤਿੰਨ ਫਸਲਾਂ ਬੀਜੂੰਗਾ ਤਾਂ ਹੀ ਮੇਰੇ ਵਿਆਜ ਤੇ ਟਰੈਕਟਰਾਂ ਦੀਆਂ ਕਿਸ਼ਤਾਂ ਉਤਰਨਗੀਆਂ। ਉਹਨੂੰ ਲਾਲਚ ਪਾਤਾ, ਪਰ ਤਿੰਨ ਫਸਲਾਂ ਸਗੋਂ ਬਰਬਾਦੀ ਹੈ। ਉਹ ਪਾਣੀ ਦੀ ਬਰਬਾਦੀ, ਕਿਸਾਨ ਦੀ ਮਿਹਨਤ ਦੀ ਬਰਬਾਦੀ, ਉਹਦਾ ਡੀਜ਼ਲ ਫੂਕੀ ਜਾਂਦਾ, ਉਹ ਬੀਜ ਖਰੀਦੀ ਜਾਂਦਾ ਮਾਰਕੀਟ ਚੋਂ, ਪਰ ਇਹਨੂੰ ਪਾਇਆ ਭੰਬਲ ਭੂਸੇ 'ਚ ਹੋਇਆ। ਅਮਰੀਕਾ, ਕੈਨੇਡਾ ਕੱਲੀ ਕਣਕ ਬੀਜਦੇ ਨੇ।
ਝੋਨਾ ਝੂਨਾ ਕੋਈ ਨਹੀਂ ਲਾਉਂਦੇ। ਏਸ਼ੀਅਨ ਕੰਟਰੀਆਂ 'ਚ ਝੋਨਾ ਪਾਇਆ ਗਿਆ, ਝੋਨਾ ਲਾਓ, ਝੋਨਾ ਲਾਓ, ਝੋਨਾ ਲਾਓ, ਕਿਉਂਕਿ ਚੌਲ ਦਾ ਕੋਈ ਇਹਨਾਂ ਨੂੰ ਲੋੜ ਨਹੀਂ, ਇਹਨਾਂ ਨੂੰ ਲੋੜ ਹੈ ਗੱਤੇ ਦੀ, ਪਰਾਲੀ ਤੋਂ ਗੱਤਾ ਬਣਦਾ ਹੈ। ਤੇ ਆਉਣ ਵਾਲੇ ਟਾਈਮ 'ਚ ਪਲਾਸਟਿਕ ਇਹਨਾਂ ਕਰਨੀ ਹੈ ਬੈਨ, ਤੇ ਇਹਨਾਂ ਨੇ ਝੋਨਾ ਬੰਦ ਨਹੀਂ ਕਰਾਉਣਾ, ਭਾਵੇਂ ਜ਼ਮੀਨ ਖਤਮ ਹੋ ਜੇ, ਪਾਣੀ ਖਤਮ ਹੋ ਜੇ, ਪਰ ਉਹਦੇ ਵਿੱਚ ਕਿਸਾਨ ਨੂੰ ਭੰਬਲ ਭੂਸੇ 'ਚ ਪਾ ਕੇ ਰੱਖਣਗੇ, ਤੈਨੂੰ ਪਰਾਲੀ ਵਾਸਤੇ ਸੁਪਰ ਸੀਡਰ ਦੇ ਦਿੰਦੇ ਹਾਂ, ਤੈਨੂੰ ਪਰਾਲੀ ਵਾਸਤੇ ਆਹ ਦੇ ਦਿੰਦੇ ਹਾਂ। ਤੇ ਕਿਸਾਨ ਵਿਚਾਰਾ, ਉਹਨੂੰ ਹੋਰ ਤਾਂ ਕੋਈ ਸ਼ੌਂਕ ਨਹੀਂ, ਨਾ ਉਹਨੂੰ ਕੋਈ ਚੰਗਾ ਕੱਪੜਾ ਪਾਉਣ ਦਾ ਸ਼ੌਂਕ ਪੈਦਾ ਕੀਤਾ ਉਹਦੇ 'ਚ, ਨਾ ਉਹਦਾ ਕੋਈ ਸਾਫ਼ ਸੁਥਰਾ ਜੀਵਨ ਜਿਊਣ 'ਚ ਉਹਦਾ ਸ਼ੌਂਕ ਪੈਦਾ ਕੀਤਾ। ਉਹ 'ਚ ਸ਼ੌਂਕ ਕੀ ਪੈਦਾ ਕੀਤਾ? ਤੂੰ ਟਰੈਕਟਰ ਲੈ ਲੈ, ਤੂੰ ਰੂਟਾਵੇਟਰ ਲੈ ਲੈ, ਤੂੰ ਜ਼ਿਆਦਾ ਝਾੜ ਵਾਲਾ ਬੀਜ ਲੈ ਲੈ, ਬਸ ਆਹ ਚੀਜ਼ਾਂ ਦਾ ਸ਼ੌਂਕ ਪੈਦਾ ਕਰਤਾ ਉਹਦੇ 'ਚ। ਕਿਸਾਨ 'ਚ ਇਹ ਸ਼ੌਂਕ ਨਹੀਂ ਪੈਦਾ ਕੀਤਾ ਕਿ ਮੈਂ ਆਪਣੇ ਮੁੰਡੇ ਨੂੰ ਕੋਈ ਵਪਾਰੀ ਬਣਾ ਲਾਂ ਜਾਂ ਆਪਣਾ ਆਟਾ ਆਪ ਵੇਚ ਲਾਂ, ਆਪਣੀ ਕੋਈ ਚੀਜ਼ ਆਪ ਵੇਚ ਲਾਂ। ਨਾ, ਕਿਸਾਨ ਦੇ ਮੁੰਡੇ ਨੂੰ ਸ਼ੌਂਕ ਪੈਦਾ ਕੀਤਾ ਵੀ ਚੌੜੇ ਟਾਇਰ ਪਵਾ ਦੇ ਟਰੈਕਟਰ ਨੂੰ, ਉੱਤੇ ਉਹ ਵੱਡਾ ਬਕਸਾ ਲਵਾ ਦੇ ਉੱਤੇ, ਤਾਂ ਹੀ ਸਰਦਾਰ ਲੱਗੇਗਾ ਤੂੰ। ਸਰਦਾਰ ਐਂ ਥੋੜ੍ਹੀ ਹੁੰਦਾ, ਸਰਦਾਰ ਧੂੜ ਮਿੱਟੀ ਦੇ ਵਿੱਚ ਪੂਰੇ ਤਿੰਨ ਪਿੰਡਾਂ ਨੂੰ ਸਪੀਕਰ ਸੁਣਦੇ ਹੋਣ ਤੇ ਫਿਰ ਪਤਾ ਲੱਗਦਾ ਵੀ ਸਰਦਾਰ ਏ। ਬਾਣੀਆਂ ਦੇ ਮੁੰਡੇ ਦੇਖੋ, ਬਾਣੀਆਂ ਦੇ ਮੁੰਡੇ ਆਪਣਾ ਚੁੱਪ ਕਰਕੇ ਕੰਮ ਕਰਦੇ ਨੇ, ਨਾ ਉਹਨਾਂ ਨੇ ਕਦੇ ਕੋਈ ਸਟੀਰੀਓ ਲਾਇਆ, ਨਾ ਕਦੇ ਉਹਨਾਂ ਨੇ ਕੋਈ ਉਹ ਮੰਡੀਆਂ ਜਾ ਕੇ ਵੇਖ ਲਓ, ਕਰੋੜ ਕਰੋੜ ਦੀ ਗੇਮ ਪਾਉਂਦੇ ਨੇ ਆੜ੍ਹਤੀ, ਤੇ ਕੰਡਾ 5000 ਦਾ ਉਹਨਾਂ ਕੋਲ। ਤੇ ਸਾਡੇ ਓਨੇ ਦੀ ਫਸਲ ਨਹੀਂ ਹੁੰਦੀ ਜਿੰਨੇ ਦਾ ਟਰੈਕਟਰ ਲਈ ਫਿਰਦੇ ਨੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।